ਇਕ ਓਮ ਸੋਹੰ ਜੈ ਗੁਰੂਦੇਵ ਮੁਕਤ ਪਾਏ ਜਾਣੈ ਭੇਵ, ਜੋ ਨਾਮ ਤੇਰਾ ਲਿਵ ਲਾਏ। ਜਨਮ ਨਾ ਬਿਰਥਾ ਜਾਏ। ਪਾਠ ਆਦਿ ਪੁਰਖ ਤੂੰ ਦਾਤਾ ਅੰਤਰਯਾਮੀ ਘਟ ਘਟ ਕਾ। ਤੂੰ ਕੀਂਟੀ ਮਾਹਿ ਸਮਾਇਓ, ਜਾਣਤ ਸਭ ਲਟ ਪਟਕਾ। ਜੋ ਤੁਝ ਧਿਆਏ ਸੋ ਸੁਖ ਪਾਏ, ਸੁਖ ਸਗਲ ਘਟਾ ਅਬ ਘਟ ਕਾ। ਰਵਿਦਾਸ ਦਾਤਾ ਰਾਮ ਰਹੀਮ ਤੋਹੀ ਹੈ, ਸੰਖ ਨਾਮ ਤੇਰਾ ਸਭ ਰਟਦਾ। ਸ਼ਬਦ ਰੇਡਾ ਗਾਥਾ ਤੇਰੇ ਨਾਮ ਕੀ ਆਖ ਸੁਣਾਈਏ, ਅੰਤ ਨ ਪਾਈਏ। ਸ੍ਰੀ ਗੁਰੂ ਆਦਿ ਪ੍ਰਗਾਸ ਆਪ ਲਖਾਈਏ, ਰਚਨ ਰਚਾਈਏ। ਪੜ ਪੜ ਸੁਨ ਸੁਨ ਹਰ ਤੇਰੀ ਬਾਣੀ, ਸਫਲ ਕਰਾਈਏ ਬਹੁੜ ਨ ਆਈਏ। ਨਾਮ ਤੇਰਾ ਅਮੋਲ ਤੇ ਅਣਤੋਲ, ਮੈਂ ਅਣਭੋਲ ਮੂੜ ਕਹਾਈਏ। ਦਾਸ ਬਤਾਈਏ। ਸ਼ਬਦ ਪਹਾੜੀ। ਦੁਖੀਆ ਜਗਤ ਵਸਦਾ, ਲਗੇ ਦੀਰਘ ਰੋਗ ਬਹੁ ਭਾਰੀ। ਕਾਹੇ ਕੋ ਦੁਖੜਾ ਸੁਹੇਰਦ ਨ ਤਨ ਕਾ, ਕਾਹੇ ਕੋ ਰੋਗ ਪਰਵਾਰੀ। ਅਨਕ ਰੋਗ ਇਸ ਤਨ ਮਨ ਕੇ ਮਧ, ਏ ਰੋਗ ਸੋਗ ਕੀ ਪਟਾਰੀ। ਸੰਕਲਪ ਵਿਕਲਪ ਏ ਹਉਮੈ ਰੋ ਭੰਡਾਰਾ, ਹਉਮੈ ਤ੍ਰਿਸ਼ਨਾ ਚਿੰਤਾਰੀ। ਦਸ ਤਰੈ ਦੋਖ ਰੋਗ ਮਹਾ ਘੇਰਨ, ਮੈਣ ਆਦ ਬਲਧਾਰੀ। ਤ੍ਰੈ ਤਾਪ ਤ੍ਰੈ ਕਾਲ ਰੋਗ ਖਸ਼ਟ ਇਉ ਗ੍ਰਸ ਲਈ ਖਲਕਤ ਸਾਰੀ। ਸੁਰ ਨਰ ਮੁਨ ਜਨ ਹਉਮੈ ਰੋਗ ਸੰਚ, ਬ੍ਰਹਮਾ ਵਿਸ਼ਨੂੰ ਅਵਤਾਰੀ। ਪੂਰਨ ਵੈਦ ਬਿਨ ਭੇਖਜ ਪੂਰਨ ਬਿਨ, ਜਾਤ ਨ ਅਸਾਧ ਬਿਮਾਰੀ। ਰਵਿਦਾਸ ਰੋਮ ਰੋਮ ਰਚਿਆ ਰੋਗ ਜਾਏ, ਜੇ ਗੁਰ ਮਿਲ ਜਾਏ ਭਾਗ ਕਰਾਰੀ। ਦੁਖੀਆ ਜਗਤ ਵਸਦਾ, ਲਗੇ ਦੀਰਘ ਰੋਗ ਬਹੁ ਭਾਰੀ। ਆਦਿ ਪ੍ਰਸੰਗ ਪ੍ਰਭਾਤ ਜਾਪ। ਸ਼ਬਦ ਆਸਾ ਜਸ ਆਦਿ ਪੁਰਖ ਕਾ ਗਾਇਓ, ਉਠ ਪ੍ਰਭਾਤ ਸੋਹੰ ਸਵਾਸ ਸਵਾਸ ਧਿਆਇਓ। ਵੇਖਤ ਚਕਰਤ ਹੋਵਤ ਗਿਆਨੀ, ਅਗੰਮੀ ਜੈਸਾ ਅਗੰਮ ਬਖਾਇਓ। ਸਲਲ ਉਰਧ ਸਿੱਧਾ ਰਖਤ ਗਗਨ, ਕੈਸੇ ਅਗੰਮ ਟਿਕਾਇਓ। ਕਵਨ ਵਸਤੂ ਸੇ ਬਿਓਮ ਬਨਾਵਤ, ਕਵਨ ਵਸਤ ਸੇ ਧਰ ਬਨਾਇਓ। ਤੇਲ ਅਨਲ ਬਿਨ ਦੀਪ ਜਗਾਏ, ਕੈਸੇ ਓਟ ਗਨ ਮੰਡਲ ਛਾਇਓ। ਕਹਾਂ ਸੇ ਉਪਜੇ ਪ੍ਰਪੰਚਨ ਪਿਰਘੀ, ਏਤੋ ਕਹਾਂ ਜਾਪ ਸਮਾਇਓ। ਅਗੰਮੋ ਅਗਨ ਅਗੰਮੋ ਪਵਨ, ਅਗੰਮੋ ਧਰਨੀ ਕਾ ਫਰਸ ਵਸਾਇਓ। ਅਗੰਮੋ ਅਰਸ ਕਨਾਤ ਬਨਾਵਤ, ਅਗੰਮੋ ਲੱਖ 84 ਰਚਵਾਇਓ, ਅਗੰਮੋ ਅੰਬ ਧਰਤੇ ਨੌ ਗੁਣਾ। ਰਵਿਦਾਸ ਲਖਾ ਨ ਕੁਝ ਜਾਇਓ। ਛੰਦ ਆਸਾ ਦੂਸਰਾ। ਪ੍ਰਭਾਤ ਜਾਪ ਜਪ ਅਗਮ ਗੋਚਰਾ। ਨਮੋ ਨਮੋ ਨਮਸਤੇ ਨਮੋ ਪਰਮੇਸ਼ਰਾ। ਕਰ ਬੰਦਨ ਜਾਏ ਫੁੰਦਨ ਆਦਿ ਪੁਰਖ ਕਾ ਜਾਪ। ਜੈ ਕਾਰਨ ਜਗ ਆਇਓ ਤੂੰ ਜਨਮ ਜਨਮ ਹਤ ਪਾਪ। ਜਰਰਾ ਮੇਰ ਕੂੰਚਰ ਕੀਂਟੀ ਜੋ ਜੋ ਪਾਵਤ, ਤੇ ਆਦਿ ਪੁਰਖ ਕੀ ਸ਼ਰਨ ਤੂੰ ਲਾਗਤ। ਦਮ ਦਮ ਸਿਮਰੇ ਆਦਿ ਕੋ ਬਿਸਰੇ ਨਾ ਇਕ ਦਮ। ਰਵਿਦਾਸ ਜਪਦੇ ਧਿਆਨ ਧਰ, ਧੋਖਾ ਨਾ ਤੇ ਗਮ। ਸ਼ਲੋਕ ਆਸਾ ਤੀਸਰਾ। 84 ਘਰ ਕੇ ਵਾਸ ਲੈ ਮਾਨਸ ਮਾਹੇ ਆਇਆ। ਗਰਭ ਵਾਸ ਕਰ ਤੋਰ ਜੋਈਆਂ ਨਾ ਭਜੂ ਹਰਿ ਰਾਇਆ। ਜਨਮਿਆ ਦੋਧ ਹੇਤ ਤੁਮ ਲਾਗਾ, ਮਾਤ ਗੋਦ ਬਠਲਾਇਆ। ਪ੍ਰਭਾਤ ਵਖਤ ਉਠ ਰੋਵਨ ਲਾਗੋ, ਜਨਨੀ ਸੀਰ ਚੁੰਘਾਇਆ। ਸੂਤਕ ਮਾਹਿ ਰਿਆ ਮਲੋਦਾ, ਪਲ ਪਲ ਬਿਵਲ ਕਰਾਇਆ। ਵਰਸ ਬੀਤ ਗਈ ਤੇ ਹਾਲੀ ਵਰਸ ਦੂਸਰਾ ਚੜਾਇਆ। ਰੋਣਾ ਰੁੱਸਣਾ ਵਰਸ ਦੂਸਰੇ ਖੇਲਣੇ ਸੰਗ ਪਤਿਆਇਆ। ਮਾਤ ਤਾਤ ਭਰਾਤ ਪਛਾਣੇ ਮਾਂ ਪੈ ਕਹਿ ਕਹਿ ਬੁਲਾਇਆ। ਵਰਸ ਤੀਸਰੇ ਬਾਲਕਾਂ ਸਾਥ ਖੇਲਣ ਖੇਲ ਖਲਾਇਆ। ਬਾਲ ਰੇਤ ਧਾਮ ਬਣਾ ਕਰ ਬਣਾ ਬਣਾ ਕਰ ਢਾਇਆ। ਬਾਲ ਉਮਰ ਇਉਂ ਬੀਤ ਗਈ ਚੇਤਸ ਨਾ ਰਘੁਰਾਇਆ। ਚੌਥੀ ਪੰਜਵੀਂ ਬਰਸ ਖਤਮ ਹੋ ਗਈ, ਗਰਭ ਅਕਰਾਰ ਭੁਲਾਇਆ। ਧਰੁਵ ਪ੍ਰਹਲਾਦ ਥਨ ਸਨ ਪੰਚਮੇ ਜਾਪ ਜਪਾਇਆ। ਖਸ਼ਟਮੀ ਸਾਲ ਪੜਨੇ ਕੋ ਬਿਠਾ ਲਿਓ, ਭਲੇ ਤਾਤ ਕੋਈ ਜਾਇਆ। ਕੋਈ ਪੜਤੇ ਕੋਈ ਖੇਲ ਗਵਾਵੇ, ਦਵੇ ਦਸ ਲੰਘਾਇਆ। ਸ਼ੈਤਾਨ ਪਿਆ ਵਿੱਚ ਵਰਸ ਬਾਰਵੀਂ ਖੋੜਸ ਗਬਰੂ ਬਣਾਇਆ। ਪਾਂਚ ਠਗਾਂ ਨੇ ਡੇਰਾ ਕੀਤਾ, ਮੋਹ ਪਿਆ ਜਗ ਮਾਇਆ। ਸਾਕਤ ਸੰਗ ਸਾਕਤ ਬਣਿਓ, ਭਲੀ ਸੰਗਤ ਪਰੇ ਮਨ ਚਾਇਆ। ਮਨਮੁਖ ਮੁਗਧ ਇਹ ਮਨ ਹੋਇਆ, ਗਿਆਨ ਨ ਘਟ ਵਸਾਇਆ। ਸਾਧੂ ਸੰਗਤੀ ਨਾ ਸਰਵਣ ਬਾਣੀ, ਪ੍ਰਭਾਤ ਜਾਪ ਨਾ ਜਪਾਇਆ। ਗਬਰੂ ਹੋ ਗਮਰੋਰ ਗਿਓ, ਪਸਿੰਨ ਨ ਕਾਹੂ ਰਖਾਇਆ। ਮਾਤਾ ਸਭ ਨਾਤੇ ਭੂਲੇ, ਲਾੜੀ ਸੰਗ ਪਰਨਾਇਆ। ਝੂਠੇ ਮੋਹ ਮਦ ਨਿਸ ਦਿਨ ਸੂਤਾ, ਨੀਂਦ ਘਣੀ ਨੇ ਸੁਲਾਇਆ। ਰਵਿਦਾਸ ਭਾਗ ਜੇ ਚੰਗੇ ਤੇਰੇ, ਤਾ ਤੂੰ ਸ਼ਰਨ ਗੁਰੂ ਕੀ ਤਕਾਇਆ। ਸ਼ਬਦ ਆਸਾ ਚੌਥਾ। ਬਾਲ ਉਮਰ ਗਵਾਲੀ, ਖੇਲ ਬੀਤੇ ਵਕਤ ਪੁਨ ਪੁਨ ਪਛਤਾਵੈ। ਗਬਰੂ ਹੋਇਆ ਮੇਵ ਸਮੋਇਆ, ਨੇਕ ਕਰਮੋ ਨਾ ਰੰਚਕ ਬੇਲ ਬੇਲ।
ਜੋਰ ਜਨਾਇਓ ਮੌਕਾ ਬਨਾਇਓ, ਕਰਤੇ ਠਗੀਆਂ ਭੁਗਤੇ ਜੇਲ ਜੇਲ। ਪਾਂਚ ਕੁਸੰਗੀਆਂ ਨੇ ਤੁਮ ਲੂਟਾ, ਨਿਕਸੇ ਘੋਲ ਜਿਉ ਤੇਰਾ ਤੇਲ ਤੇਲ। ਵਕਤ ਵਿਆਊ ਤੇ ਪਛਤਾਊ, ਬਾਜ ਟਿਕਟ ਚੜੇ ਰੇਲ ਰੇਲ। ਨਾਮ ਨ ਧਿਆਇਆ ਜਨਮ ਗਵਾਇਆ, ਨਿਸਫਲ ਕੌੜੀ ਜਿਉ ਬੇਲ ਬੇਲ। ਹਮੀਆਂ ਬਜੈਂਤ ਲੜ ਲਾਈਆਂ, ਗੁਨਾਹੋਂ ਕੀ ਨੱਕ ਨਕੇਲ ਨਕੇਲ। ਬਿਨ ਵਕੀਲਾਂ ਕਾਵਨ ਕੀ ਹੀਲਾਂ, ਕੌਣ ਕਰਸੈ ਸਾਹਿਬ ਸੇ ਮੇਲ ਮੇਲ। ਅੱਜ ਦੀਆਂ ਕੀਤੀਆਂ ਜਾਵਣ ਬੀਤੀਆਂ, ਤੈਨੂੰ ਫੂਲਣਗੇ ਸਭ ਕੇਲ ਕੇਲ। ਮੋਹ ਮਾਸੂ ਤੇ ਉਮਰ ਵਿਹਾਣੀ, ਕਰ ਜਾਗਣ ਦਾ ਤੂੰ ਪੇਲ ਪੇਲ। ਸੁਹਾਵਾਂ ਸੋਈ ਨੇਕ ਜੋਈ, ਝੂਠੇ ਝਗੜੇ ਨਾ ਹੇਲ ਹੇਲ। ਜੋਰਾਂ ਵਾਲਿਆਂ ਲੈ ਜ਼ੁਲਮ ਗੁਜ਼ਾਰੇ, ਸੱਚੇ ਸਾਹਿਬ ਦੇ ਜਾ ਤਕੇਲ ਤਕੇਲ। ਰਵਿਦਾਸ ਨੇਕ ਅਮਲ ਨਾ ਕੀਤੇ, ਮੁੜ ਜੂਨੀ ਭੂਤ ਚੜੇਲ ਚੜੇਲ। ਛੰਦ ਆਸਾ ਪੰਚਮਾ। ਭੈੜੇ ਕਰਮ ਕਮਾਵਣੇ, ਜਮਰਾਣਾ ਦੇ ਹੱਥ ਆਵਣੇ। ਧਰਮ ਰਾਏ ਹਿਸਾਬ ਪੁੱਛੈਂਦਾ, ਮੁਖ ਤੇ ਨਾ ਕੁਛ ਭੁਲੈਂਦਾ। ਚਿਤ ਗੁਪਤ ਬਹੀ ਵਿਖਾਏ, ਨੇਕ ਅਮਲ ਬਿਨ ਦੋਜਕ ਪਾਏ। ਦੋਜਕ ਆਤਸ਼ ਸੜਦੇ ਜਾਏ, ਗ੍ਰਾਮੀਣ ਮੁਨਾਫਕ ਸਦਾਏ। ਕਿਰਤ ਕਣਾ ਦੇ ਕਰਮ ਕੀਤੇ, ਕੋਹਲੂ ਪੀੜ ਤੇਲ ਕਰ ਲੀਤੇ। ਪੀਣ ਸ਼ਰਾਬਾਂ ਖਾਣ ਕਬਾਬਾਂ, ਸ਼ਿਕਾਰ ਮੁਖ ਪਾਏ ਪਾਂਖੀ ਨਵਾਬਾਂ। ਤੂੰ ਵੀ ਸਮਝ ਮਨ ਮੇਰੇ, ਤੈਂ ਵੀ ਚੱਲਣਾ ਸੰਝ ਸਵੇਰੇ। ਪ੍ਰਭਾਤ ਜਾਪ ਜਿਨ ਜਿਨ ਕਰਿਆ, ਹਲਤ ਪਲਤ ਤਿਹ ਲੜ ਨ ਪੜਿਆ। ਬੀਜ ਬੋਇਆ ਉਗ ਖਲੋਇਆ, ਜੈਸਾ ਫਲ ਤੈਸਾ ਰਸ ਖੋਇਆ। ਰਵਿਦਾਸ ਗਠ ਬਨ ਨੇਕੀ, ਤੈਨੂੰ ਗੁਰਮੁਖ ਸੰਤ ਕਹਿਣ ਵਿਵੇਕੀ। ਸ਼ਲੋਕ ਆਸਾ ਜੀ ਛੇਵਾਂ। 17-18 ਸਾਲ ਦਾ ਸਿੰਗਾਰ ਚੰਗੇਰਾ ਲਾਈ, ਮਖਮਲ ਅਤਲਸ ਤਨ ਮੈਂ ਅਤਰ ਮੀਲ ਮਲਾਈ। ਹਾਟਕ ਜੈਸੀ ਕੋਠੜੀ ਨੂਪ ਸਹਿ ਬਨਵਾਈ, ਮਲੀਨ ਵਸਤੂ ਤੇ ਨਾ ਧਰੀ, ਸਪਸ਼ਟ ਵਸਤੂ ਰਖਾਈ। ਕੂੜਾ ਕੱਟੜ ਜੋਗ ਰਹਿ ਤਨ ਮੰਦਰ ਕੇ ਮਾਹੀ, ਚੌਕਸ ਕਰ ਤੂੰ ਊਠ ਪ੍ਰਭਾਤੇ ਝਾੜੂ ਨੂੰ ਫਰਾਈ। ਇਸ ਘਟ ਅੰਤਰ ਜੋਤ ਜਗਾਵੇ, ਸ਼ਬਦ ਸੀਖ ਤੋਂ ਜਗਾਈ। ਤਾਏ ਮੰਦਰ ਸੋਹੇ ਚੌਗੁਣਾ, ਅਜਬ ਖੇਲ ਰਚਾਈ। ਕੰਚਨ ਭਾਂਡੇ ਦੁਰਗੰਧ ਪਾਏ, ਭਾਂਡਾ ਭ੍ਰਿਸ਼ਟ ਕਰਾਈ। ਦਾਨਸ ਕੋਈ ਨਾ ਆਖੀ, ਅੰਨ ਜੋ ਬੋਲੇ ਤਰਕਾਈ। ਐਸਾ ਸਮਾਂ ਪੁਨ ਕਰਨਾ ਆਏ, ਸੁਆਵਾਂ ਆਪ ਸੁਣਾਈ। ਭਗਤ ਸੰਭਾਲੇ ਸੁੱਥਾ ਭਏ ਨਹੀਂ, ਜੁਗ ਜੁਗ ਫੇਟੇ ਖਾਈ। ਹੱਥੋਂ ਗਈ ਮੁੜ ਹੱਥ ਨ ਆਏ, ਮੁਖੋਂ ਗਈ ਨ ਆਈ। ਰਫਲੋਂ ਗੋਸ਼ਨ ਚੱਲ ਗਈ ਤੋ ਪੁਨਰ ਪੁਨਰ ਨ ਪਾਈ। ਓਟ ਪਰਾਏ ਬਾਸੋਂ ਦਿਲ ਚਾਤ ਕਢਾਈ, ਧਾਮ ਪਰਾਏ ਬੈਠ ਕੇ ਕਹਿ ਤੂੰ ਮਾਨ ਵਿਖਾਈ। ਹੁਕਮ ਚ ਆਏ ਹੁਕਮ ਜਾਏ, ਸਾਹਿਬ ਹੁਕਮ ਨਾਏ।
ਜਿਨ੍ਹਾਂ ਨੇ ਹੁਕਮ ਵਿਸਾਰਿਆ, ਤੇ ਨਰ ਮੁਗਧ ਕਹਾਈ। ਛੱਡ ਮਗਰੂਰੀ ਹਿਰਸ ਨੂੰ, ਤਿਨ ਗੁਰਮੁਖ ਦੇਣ ਦੁਹਾਈ। ਅੰਮ੍ਰਿਤ ਵੇਲਾ ਬੀਤ ਜਾਏਗਾ, ਜਸ ਕਪੂਰ ਉਡਾਈ। ਜਨਮ ਤਿਨਾਂ ਨੇ ਸਵਾਰਿਆ, ਪਾਰਸ ਸੰਗ ਲਗਾਈ। ਤਾ ਜਨਮ ਵਿਗਾੜਿਆ, ਲੋਭ ਮੋਹ ਮਦ ਸਮਾਈ। ਹੰਸਾ ਜਨਮ ਏ ਮਾਨਸੀ, ਜੇ ਔਗੁਣ ਗਿਓ ਬਤਾਈ। ਰਵਿਦਾਸ ਕਾਰਾਂ ਬਿਰਤੀਆਂ ਕੀ, ਇਨ੍ਹਾਂ ਨੇ ਹੰਸਾ ਜਨਮ ਗਵਾਈ। ਸ਼ਬਦ ਆਸਾ ਜੀ ਨੌਵਾਂ। ਪੌਰਾ ਉਠ ਤੇ ਸੋਚ ਕਰੀ, ਕਿਸ ਕਾਰਨ ਭਵ ਆਇਓ। ਹੀਰੇ ਲਾਲ ਵਣਜਣੇ ਗੁੰਜਨ ਗਠਨ ਨ ਪਾਇਓ। ਕਸਤੂਰੀ ਦੀ ਲੋੜ ਹਨ ਵਾਸ ਲਾਟ ਨ ਰਖਾਇਓ। ਮੁਫਰਲਾ ਜਹਾਂ ਮਰੀਜ਼ ਨੂੰ ਮੁਸੱਬਰ ਦੇਈ ਨ ਪਿਲਾਇਓ। ਗਰਜ ਮਰੀਜ਼ ਅੰਗੂਰ ਦੀ ਬਬੂਲ ਨ ਕਿਤੇ ਖਲਾਇਓ। ਗਰਮੀ ਵਹੀ ਤੋ ਸੰਦਲ ਦੇ ਤ੍ਰਿਕਟਾ ਨਾ ਦਿਲਾਇਓ। ਸੱਚ ਸੀਲ ਸੰਤੋਖ ਦਇਆ ਧਰਮ ਮਨ ਪ੍ਰਥਮਾਇਓ। ਗਿਆਨ ਬਿਰੇ ਵਿਵੇਕ ਬਿਰਾਗ ਧਾਰ ਭਗਤਾਂ ਹਾਟ ਬਨਾਇਓ। ਸੱਚ ਸੱਚ ਗਰਜ ਮਰੀਜ਼ ਅੰਗੂਰ ਦੀ ਗਠੜੀ ਦਰ ਨ ਬੰਧਾਇਓ। ਝੂਠ ਛਲ ਨਿੰਦਿਆ ਬਖੀਲੀ ਕਾਮ ਕ੍ਰੋਧ ਮਦ ਠਾਇਓ। ਕੂੜਾ ਕਟੜੇ ਤਨ ਹਟੜੀ ਸ਼ਬਦ ਕੀ ਸੌਤ ਫਿਰਾਇਓ। ਦਰਗਾਹ ਪੈਂਦੀ ਮਾਰ ਘਣੀ ਜੋ ਦਗੇਦਾਰ ਕਹਾਇਓ। ਸਮਝ ਮਨਾ ਤੂੰ ਸਮਝ ਲੈ ਉਠ ਸੱਚੇ ਮਾਰਗ ਦਾਇਓ। ਸੱਚ ਦੀ ਹਟੜੀ ਗਾਹਕ ਬਥੇਰੇ, ਕੂੜ ਥੋੜੇ ਇਹ ਬਕਾਇਓ। ਲੋਕ ਪਰਲੋਕ ਪੈਣ ਫਟਕਾਰਾਂ ਝੂਠੇ ਬਣ ਛੁਡਵਾਇਓ। ਜਿਸ ਵਪਾਰ ਨੂੰ ਕਰਨੇ ਆਇਓ ਸੋ ਵਪਾਰ ਵਿਸਰਾਇਓ। ਹੇਮ ਖਰੀਦਣ ਆਇਓ ਥੀ ਪਿੱਤਲ ਖਰੀਦ ਨ ਲਿਜਾਇਓ। ਹਾਟ ਗਹਿਣੇ ਕਰ ਪੁਕਾਰਾ ਮੁਲੰਮਾ ਨਾ ਕਦੇ ਦਿਲਾਇਓ। ਕਾਰਾਗਾਰ ਮੁਲੰਮੇ ਬਾਲੜੇ ਸੱਚ ਜੋ ਕਢਵਾਇਓ। ਸੱਚ ਦਾ ਸੌਦਾ ਘਾਟਾ ਨ ਕਾਹੂ ਗੁਰਮੁਖ ਆਖ ਵਖਾਇਓ। ਸੌਦੇ ਕਰਨ ਜੋ ਸੱਚ ਦੇ ਜੁਗ ਜੁਗ ਜਸ ਰਗਾਇਓ। ਰਵਿਦਾਸ ਸੌਦਾ ਸੱਚ ਦਾ ਕਰ ਵਿਖਾਲਿਓ। ਇੱਥੇ ਸੱਚੇ ਆਖੀਏ ਤਾਂ ਦਰਗਾਹ ਸੱਚੇ ਥਾਇਓ। ਸ਼ਬਦ ਆਸਾ ਦਸਵਾਂ। ਸੱਚੇ ਵਣਜ ਵਪਾਰ ਦੀ ਤੂੰ ਖੇਪ ਰਖ ਵਪਾਰੀਆ। ਸੱਚਾ ਵਣਜ ਕਰੇ ਵਪਾਰੀ ਦਰਗਾਹ ਮਾਹਿ ਪੁਚਾਰਿਆ। ਜਾ ਸੱਚ ਵਣਜ ਦੇ ਕਾਰਣੇ ਜਨਮ ਲਿਓ ਇਸ ਭਵ ਮੈਂ। ਝੂਠੇ ਵਣਜ ਸੇ ਲਪਟਿਓ ਦਰਗਾਹ ਜਾ ਤਿਰਕਾਰਿਆ। ਜਾਸ ਕਰਵੈ ਸਾਚ ਵਣਜ ਅਲਖ ਅਗੰਮ ਬਾਜ਼ਾਰ ਗਏ। ਸ਼ਾਹਾਂ ਦੇ ਸੋ ਸ਼ਾਹ ਕਹੀਏ ਸਾਹਿਬ ਕੇ ਦਰਬਾਰਿਆ। ਦ੍ਰਿੜ ਵਣਜ ਘਾਟਾ ਰਾਸ ਗਈ ਜਿਨ ਸੋਚ ਨਾ ਵਿਚਾਰਿਆ। ਰਵਿਦਾਸ ਰਸ ਵਪਾਰ ਵਪਾਰੀ ਜਿੰਦੜੀ ਕੋ ਘੈਲ ਕੀਓ। ਸਤਨਾਮ ਵਣਜ ਕੀਤਾ ਸਭੇ ਵਣਜ ਵਿਸਾਰਿਆ। ਸ਼ਬਦ ਆਸਾ 11ਵਾਂ। ਗੋਬਿੰਦ ਵਣਜ ਖਰੀਦ ਕਰ ਨੁਕਸਾਨ ਨਾ ਕਿਨੇ ਪਾ ਲਿਆ। ਜਿਨੇ ਇਹ ਵਣਜ ਕੀਤਾ ਤਿਨੇ ਨਫਾ ਉਠਾ ਲਿਆ। ਹੀਰੇ ਪੰਨੇ ਮੋਤੀ ਰਤਨ ਲਾਲ ਤੇ ਜਵਾਹਰ ਜੋ। 47 ਰਤਨ ਤੇ ਅਧਿਕ ਨਾਮ ਵਣਜ ਜਿਸ ਨੇ ਕਰਾ ਲਿਆ। ਕੰਚਨ ਹਿਰਨ ਕਸਤੂਰੀ ਮੁਸਕਾਂ ਜੌਹਰ ਕਰਾਂ। ਤਰਲੋਕੀ ਰਾਜ ਚੱਕਰਵਰਤੀ ਨਾਮ ਤੁਲ ਨ ਤੁਲਾ ਗਿਆ। ਇੰਦਰ ਵਿਸ਼ਨ ਬ੍ਰਹਮਾ ਕ੍ਰਿਸ਼ਨ 14 ਲੋਕ ਕਾ ਸ਼ਹਿਨਸ਼ਾਹ। ਸੋਹੰ ਨਾਮ ਕੇ ਸਮ ਨ ਭਾਵੇਂ ਲੱਖਾਂ ਜਾਪ ਜਪਾ ਗਿਆ। ਵੇਦ ਕਤੇਬ ਗਨ ਪੈਗੰਬਰ ਅਵਤਾਰ ਜੋ।
ਰਵਿਦਾਸ ਕਰਨ ਪੁਕਾਰ ਨਾਮ ਜੋਏ ਜਹਾਂ ਆਲਿਆ। ਸ਼ਬਦ ਆਸਾ 12ਵਾਂ। ਐਤੇ ਖਰੇ ਵਪਾਰੀ ਆਏ, ਜਗਤ ਮੈਂ ਭਲੇ ਵਪਾਰੀ ਆਏ। ਓਹੰ ਸੋਹੰ ਓਮ ਸਤਨਾਮ ਜਨ ਜੋ ਖਰੀਦ ਕਰਾਏ। ਨਾਮ ਧਰਮ ਕੀ ਖੇਪ ਰਾਖੀ, ਨਰਕ ਸੁਰਗ ਛੁਡਵਾਏ। ਏ ਕੁੰਜਨ ਗਠ ਨਾਮ ਕੀ 84 ਕੀਮਤ ਲੰਘਾਏ। ਰਵਿਦਾਸ ਧੰਨ ਧੰਨ ਵਪਾਰੀਆ, ਜੋ ਨਾਮ ਗੋਬਿੰਦ ਵਕਾਏ। ਸ਼ਬਦ ਆਸਾ 13ਵਾਂ। ਚਾਰੇ ਕੂੰਟਾਂ ਕਰਨ ਵਣਜ ਵਪਾਰ ਬੰਦਿਆ, ਨਫਾ ਤੇ ਨੁਕਸਾਨ ਕਰ ਲੈ ਵਿਚਾਰ ਬੰਦਿਆ। ਕਿਸੇ ਖੱਟਿਆ ਨਫਾ, ਕਿਸੇ ਘਾਟਾ ਪਾ ਲਿਆ, ਵਣਜ ਨਾਮ ਚੋਂ ਨ ਆਈ ਤੈਨੂੰ ਹਾਰ ਬੰਦਿਆ। ਸਭੇ ਮਾਲ ਦੇ ਵਧੀਆ ਭਾਰ ਬੰਦਿਆ, ਝੂਠੇ ਵਣਜ ਵਪਾਰ ਦਿਸਣ ਕੁੱਲ ਜਗ ਦੇ, ਸੱਚਾ ਵਣਜ ਹੈ ਨਾਮ ਕਰਤਾਰ ਬੰਦਿਆ। ਰਵਿਦਾਸ ਵਪਾਰੀ ਜੋ ਗੋਬਿੰਦ ਨਾਮ ਦੇ, ਤਿਨਾਂ ਚਰਨਾਂ ਕੋ ਮੇਰੀ ਨਮਸਕਾਰ ਬੰਦਿਆ। ਛੰਦ ਆਸਾ ਜੀ 14ਵਾਂ। ਸਬੂਲ ਸਲਲ ਪੁਨੀਤ ਜੁ ਜਾਮਾ, ਮਨ ਪੁਨੀਤ ਤਿਉ ਭਜਨ ਰਾਮਾ। ਔਖਦ ਖਾਏ ਧੂਪ ਖੁਆਏ, ਮਨ ਕੀ ਵਿਕਲਪ ਜਾਪ ਹਟਾਏ। ਤਾਮ ਤਿਮਰ ਪ੍ਰਕਾਰ ਚੁਕਾਇਆ, ਮਨ ਮੂਰਖ ਸਦ ਨਾਮ ਬਣਾਇਆ। ਊਦਕ ਮੀਠਾ ਲੁੱਤੀ ਡਾਰੀ, ਮਨ ਫਿੱਕੇ ਕੋ ਜਾ ਮਠਾਰੇ। ਰੁੱਤੀ ਫਲ ਪੱਕਾ ਅੰਮ੍ਰਿਤ ਲਾਗੈ, ਪ੍ਰਭਾਤ ਜਾਪ ਤੋ ਜੇ ਕਰ ਜਾਗੈ। ਨਾਰੀ ਸੋਹੇ ਜੁ ਕਰ ਸ਼ਿੰਗਾਰ, ਸੁਰਤੀ ਸੋਹੇ ਕਰ ਸ਼ਬਦ ਪਿਆਰ। ਪ੍ਰਭਾਤ ਜਾਪ ਗਲ ਹਾਰ ਪਰੋਇਆ, ਮਾਨਸ ਜਨਮ ਪਵਿੱਤਰ ਹੋਇਆ। ਰਵਿਦਾਸ ਕਸਤੂਰੀ ਜਿਉ ਗੰਢ ਨਾਪਾ, ਸਰਧਾ ਰਖ ਤਿਉ ਪ੍ਰਭਾਤ ਜਾਪਾ। ਸ਼ਲੋਕ ਆਸਾ 15ਵਾਂ। ਉਲਟੀ ਮਤ ਕੁਸੰਗ ਮੈਂ ਜੋਰ ਕੁਬੁੱਧ ਕਾ ਪਸਰਿਆ, ਅਹਨਿਸ ਮਨ ਪ੍ਰਵਿਰਤੀ ਰੇ ਪਾਨਵ ਟਕਰਿਆ। ਨਿਵਰਤ ਭਾਗੀ ਕਫੂਰ ਜਿਉ ਮੋਹ ਮਨ ਅਘ ਸਕੜਿਆ। ਕੋਝੜੇ ਕਰਮ ਕਰਿੰਦਿਆਂ ਬਹੁ ਜੂਨੀ ਭਰਮਿਆ, ਮਿਲਾ ਜਨਮ ਪੁਨ ਮਾਨਸੀ ਸੋਰ ਕਰੇ ਤੋ ਮਨ ਗਿਆ। ਅੰਮ੍ਰਿਤ ਵੇਲਾ ਸਹੀ ਹੈ ਜਬ ਤੋਂ ਮਨ ਇਹ ਸਮਝਿਆ। ਉਮਰ ਜਵਾਨੀ 20 ਹੈ, 25 30 ਵਤ ਲਈਆ, 40 ਤੇ 50 60 70 80 ਕਹੀਆ, 90 ਤੇ 99 ਸਾਲ ਸੈਂਕੜੇ ਪਈਆਂ। ਅੰਮ੍ਰਿਤ ਵੇਲਾ ਇਹੀ ਹੈ ਗੁਰ ਮਿਲ ਨਾਮ ਜਪਿਆ। ਬਾਲ ਤਰਾ ਪੰਜਾ ਅਠਾਇਸ ਤੀਨ ਸਹੀਆ। ਸਮੂਹ ਭਾਗ ਸੁਫਲੇ ਆਦਿ ਪੁਰਖ ਜਿਨ ਸਿਮਰਿਆ। ਅੰਮ੍ਰਿਤ ਵੇਲੇ ਤੀਰਥ ਨਹਾ ਤੂੰ ਮਨ ਕੋ ਮਲ ਮਲਿਆ। ਤੇਰੇ ਸੰਗ ਸਾਧੂਆਂ ਕੀ ਮੈਲ ਜਨਮ ਬੇਤਵਿਆ। ਅੰਮ੍ਰਿਤ ਵੇਲੇ ਜਾਗ ਨਰ ਸੁੱਤੇ, ਤੈਨੂੰ ਸੁੱਤੇ ਨੂੰ ਜੋ ਗੁਜ਼ਰਿਆ। ਭਾਗ ਤਿਨਾਂ ਦੇ ਮੰਦੜੇ ਸੋਭਤ ਆਯੂ ਲੰਘਿਆ। ਅੱਜ ਕਲ ਕਰਤ ਅਵਸਰ ਬੀਤਾ, ਕਾਲ ਆਇਓ ਟਿਕਟਿਆ। ਬਾਸਰ ਰਹੇ ਸਮੈਲ ਸਵਾਸਰ ਆ ਗਿਆ ਅਵਸਰ ਗਿਆ ਪਛਤਾਈਆ। ਕਾਲ ਬੜੋ ਮਹਾਕਲ ਹੂੰ ਤੁਝ ਕੋ ਖੰਡ ਕਰ ਖਵਿਆ। ਸਹਿ ਸ਼ਰਨ ਸਤਿਗੁਰੂ ਕੀ ਕਾਲ ਤੋਂ ਬਚ ਲਿਆ। ਝਗੜਾ ਦੀਰਘ ਕਾਲ ਕਾ ਜੁਗ ਜੁਗ ਮਾਹਿ ਨ ਮੁੱਕਿਆ। ਨਰਕ 84 ਸੁਰਗ ਫਿਰੇ ਕੋਟ ਵਾਰ ਲਿਖਵਿਆ। ਮਹਾਕਾਲ ਸੁਲਾਇਆ ਤੋਹੇ ਸੋਭਤ ਠਗ ਠਗਿਆ। ਰਵਿਦਾਸ ਦਰਦੀ ਆਵਨ ਪਿਰ ਕੋ ਜਗਵਨ ਮੋਹ ਸਭਿਆ। ਸ਼ਬਦ ਆਸਾ ਚੜ੍ਹਦੀ ਜੀ 16ਵਾਂ। ਐਸਾ ਸਮਾਂ ਮੋਲ ਨ ਮਿਲਣਾ, ਆਦਿ ਪੁਰਖ ਕੇ ਨਿਤ ਗੁਣ ਗਾਵੋ।
ਭੌਰ ਹੋਈ ਉਠੋ ਜਾਗੋ ਜੀਵਨ ਓੰਗ ਸੋਹੰਗ ਸਤਨਾਮ ਧਿਆਵੋ। ਪੰਜ ਸ਼ਬਦ ਰਸ ਚਖ ਅਬ ਸੁਰਤੀ ਦਵੈ 10 ਵੀ ਲੰਘਾਵੋ। ਸੁਤੀ ਪੜੀ ਨੋ ਰੇਨ ਜੁਗ ਨਿਪਜੇ ਕਾਲ ਸੁਲਾਵੇ ਸਤਿਗੁਰੂ ਜਗਾਵੋ। ਤਸਕਰ ਜਾਗੇ ਔਗੁਣ ਲਾਗੇ, ਗੁਰਮੁਖ ਜਾਗੇ ਤੋ ਨਾਮ ਕਮਾਵੋ। ਉਪਾਸਕ ਧਿਆਨ ਉਪਾਸਨਾ ਕਰਾਵੋ। ਪ੍ਰਭਾਤ ਵੇਲੇ ਜਨਮ ਮਨੁਸ਼ਾ ਤਸ ਸੋਸ਼ਾ ਨਾਮ ਬਤਾਵੋ। ਇਸ ਮੁਲਕ ਦੇ ਨਾਲ ਬਸੇਵਾ, ਅਮਰੀਕਾ ਦੇਸ਼ ਮਨਾਕ ਦਿਨ ਛੁਡਵਾਵੋ। ਮੁਲਕ ਫਨਾ ਆ ਜਨਮ ਅਮਰੀਕਾ ਤੋਂ ਇੱਕ ਦਿਨ ਫਨਾ ਹੋ ਜਾਵੋ। ਇਹ ਪਰਛਾਵਾਂ ਬ੍ਰਹਮ ਪੁਰਸ਼ ਕਾ, ਕਬ ਲੈਂਦੇ ਚੜ੍ਹਦੇ ਬਦਲਾਵੋ। ਕਬ ਭੌਰ ਤੇ ਸ਼ਾਮਾਂ ਹੋਈਆਂ, ਕਬ ਸਿਖਰ ਮਾਰ ਤਨਹਾਵੋ। ਮਨਾਂ ਦੇ ਵਸਰ ਜਿਉ ਦਰਜਨੇ ਲਾੜਾ, ਜਿਉ ਔੜਕ ਨੂੰ ਆਪ ਪ੍ਰਣਾਵੋ। ਰਵਿਦਾਸ ਰਸ ਚਖ ਪਦਾਰਥ ਭਲਿਓ, ਪੀਓ ਮਾਮਲੇ ਸਭੀ ਭੁਲਾਵੋ। ਛੰਦ ਆਸਾ 17ਵਾਂ। ਸੌ ਸੌ ਦਿਵਸ ਗੁਜ਼ਾਰੇ ਤੋਤਾ ਪੇਖੜੀ ਕਰਵਾਰੇ। ਦੇਵਨ ਮਤੀ ਤਰਸ ਮਨਾਈ, ਖੇਲੇ ਸੋਤ ਵਕਤ ਨਗਾਈ। ਸਿੱਖਿਆ ਚੱਜ ਨਾ ਤੰਤ ਕਤਣਾ, ਵੇਗ ਮਰਾਓ ਐਰਸ ਨੱਠਣਾ। ਸਹੁਰਿਆਂ ਦੇ ਕਰਦਾਰਨ ਕਾਰਾਂ, ਪੀਕੜੀ ਕਰ ਕਰ ਤੁਹਾਰਾਂ। ਸਿੱਖੇ ਚਾਜੋ ਸੋੜ ਕਹਾਣਾ, ਵਿੱਚ ਜਿਆਂ ਦੋਤਾ ਧੋਖੇ ਖਾਣਾ। ਕੰਤਨ ਧੱਲੇ ਵਿੱਚ ਅਜੀ ਨਾਰੀ, ਜਿੱਧਰ ਕਿੱਧਰ ਹੋਤ ਕੁਆਰੀ। ਰਵਿਦਾਸ ਜਿਨ੍ਹਾਂ ਨੂੰ ਹੈ ਚੱਜ ਚਾਰਾ, ਦੋਹੀ ਕੰਨੀ ਕਰਤੇ ਵਹਾਰਾਂ। ਸ਼ਲੋਕ ਆਸਾ 18ਵਾਂ। ਏ ਕੁੜਿਓ ਗਰਿੰਦੀਓ ਕਾਦਾ ਮਾਨ ਕਰੋ, ਇਸ ਧਾਮ ਆਨ ਬਸੇਨੀਆਂ ਜਾਣਾ ਤੁਸਾਂ ਦਰੋਂ। ਭੈਣ ਭਰਾਵਾਂ ਮਾਪਿਆਂ ਨੇ ਕੱਢਣਾ ਇਸ ਘਰੋਂ। ਕੁਰਲਾਵਣ ਤੇ ਮੁਖ ਪਛਤਾਵਣ ਮੁਖ ਬੋਲਣ ਹਰੇ ਹਰੋ। ਸੱਚ ਸਚਿਆਰ ਜੋ ਹੋਏ ਦੁੱਤ ਹੋਏ ਦੋਏ ਕਰੋ। ਹੋਏ ਕੁਜੜੀ ਔਗੁਣੀ ਦੁਖੜੇ ਅਨਕ ਪਰੋ। ਪੇਖੜੇ ਦੀ ਤਿਰਖਾਈ ਪੀਅਰ ਕਹਿਨ ਕਰੋ। ਵਿਚਾਰ ਬਿਨ ਪੀਅਰ ਕੇ ਆਨ ਜੋ ਧਿਆਨ ਧਰੋ। ਮਤੀ ਜੋ ਸੋੜਾਨੀ ਅੰਧ ਕੂਲ ਕੰਠ ਕਸਰੋ। ਨੇਕ ਘਰਾਣੀ ਮਾਨਿਓ ਚੰਚਲ ਚਿਤ ਨ ਫਰੋ। ਸੱਸ ਸਸੁਰ ਨੰਦ ਰਾਣੀ ਜਠਾਣੀ ਮਾਹਿ ਫਰੋ। ਸ਼ਾਂਤੀ ਸੰਤੋਖ ਨਿਵਣਾ ਦਿਆ ਖਿਮਾ ਜਠਾਣੀ ਫਰੋ। ਕਲਿਆਣੀਆਂ ਤੇ ਨਿਤ ਡਰੋ। ਆਸਾ ਤ੍ਰਿਸ਼ਨਾ ਚਿੰਤਾ ਮਿਥਿਆ ਹਿੰਸਾ ਕੁਟਲ ਛਟਰੋ। ਹਮ ਮਤੀਆਂ ਫਿਰਨ ਜੋਰ ਤਾਣ ਕੇ ਨਰ ਤਰੋ। ਪਸੰਦ ਨਾ ਕਾਹੂ ਰਾਖਤ ਅੰਤ ਤੇ ਪਸਤਰੋ। ਚਾਹੇ ਰਹਿਣ ਸ਼ਿੰਗਾਰੀਆਂ ਚਾਹੇ ਵੇ ਸ਼ਿੰਗਾਰੋ। ਜਗਤ ਸੁਚਾਰੀਆਂ ਸੋਹ ਜਿਸਨੇ ਪੀਆ ਕੋ ਨਾਮ ਸਾਰੋ। ਸਚਾਰੀ ਹੋਵਨ ਤੋ ਕੁੜੇ ਜੋ ਗੁਰੂ ਕੀ ਗੈਲ ਕੋ ਪਕੜੋ। ਸਤਿਗੁਰ ਬਿਨਾ ਸਚਾਰੀਆਂ ਭਾਵੇਂ ਲੱਖਾਂ ਜੀਵਨ ਮਰੋ। ਰਵਿਦਾਸ ਉਠ ਚੋ ਪਕੜ ਲੈ ਪੀਆ ਕੋ ਦਮ ਦਮ ਸਿਮਰੋ। ਅੱਜ ਕਲ ਵਿੱਚ ਰੂਹ ਲਾੜੀਏ ਮਕਲਾਊ ਪੌਂਡਗਰੋ। ਸ਼ਬਦ ਆਸਾ ਲੈਂਦੀ ਜੀ 19ਵਾਂ। ਨਚੇ ਸੁੱਤੀ ਕਿਉ ਜਾਗਦੀ ਨਾਹੀ ਪਾਹੂ ਤੇਰੇ ਆ ਗਏ। ਐਨਸ ਬੰਦੇ ਵੀ ਲਾੜ ਭਏ ਮਹਿਮਾਨੀ ਡੇਰੇ ਲਾ ਲਏ। ਰਲਿਆ ਮਾਣੇ ਆਦ ਨਵਾਹੂ ਬੈਠੇ ਤੇਰੇ ਆਣ ਸਲਾਹੂ ਪੁਰਬਲੇ ਸਭ ਚਾ ਗਏ। ਸੁਹਾਗ ਪਟਾਰੀ ਦੇਖਣ ਤੇਰੀ ਦੁਕਰ ਸੁਕਰ ਸੰਗ੍ਰਹਿ ਕਰ ਜਿਹੜੀ। ਅਵਧ ਗੁਜ਼ਾਰੀ ਵਿੱਚ ਅੰਧੇਰੀ ਕੌਲ ਕਰਾਰ ਭੁਲਾ ਲਏ। ਪੋਲਾ ਪਟੋਲਾ ਲੱਦੇ ਸਾਰਾ ਜਮੀਨ ਅਬ ਕਰ ਤੂੰ ਪਿਆਰਾ। ਨੋ ਬਰਤਨ ਕਬ ਨੋ ਗੋ ਤਾਰਾ ਕਾਹੂ ਨ ਬਾਸਰ ਵਧਾ ਲਏ। ਰਵਿਦਾਸ ਪਾਹੂ ਆਖਣ ਜੋਲੀਏ ਕਾਇਸਥ ਚੇਤੂ ਪਟੇ ਫਰੋਲੀਏ, ਚਾਟ ਪਟਾਰੀ ਤੋਲ ਤੋਲੀਏ, ਜੋ ਨਿਜ ਕਰਮ ਕਮਾ ਲਏ। ਸ਼ਬਦ ਆਸਾ ਦੀ ਬੀਮਾ ਚੌਨੀ ਕੰਨੀ ਚੜਾਣਾ ਲਾੜੀ ਪੀਣ ਪੀੜ ਪੀੜ ਕੇ। ਕਾਠ ਦੀ ਘੋੜੀ ਜੰਗਲ ਬਣ ਜੋ ਕਾਸਤ ਪੀੜ ਪੀੜ ਕੇ। ਕੁਟੰਬ ਪੜੋਸੀ ਉਠਾਵਣੇ, ਝੁਰਮੁਟ ਪਾ ਕੇ ਨੁਲਾਵਣੇ, ਅੰਚਲ ਕੋਰਾ ਪਾਵਣਗੇ ਚੌਕੰਨੀ ਚੀੜ ਚੀੜ ਕੇ। ਡੋਲੀ ਕੇ ਬਾਜੂ ਮੁੰਜ ਬਨਵਾਈ, ਵਿਦਿਆ ਕਰਨੇ ਆਈ ਲੁਕਾਈ, ਅਧਵਾਟੇ ਡੋਲੀ ਦੀਨ ਲੁਹਾਈ। ਤੇਰਾ ਭਾਂਡਾ ਭਜੂ ਪੀੜ ਪੀੜ ਕੇ। ਜਾਂਦੀ ਵਾਰੀ ਦੇ ਮੋਦਨ ਖਾਨੇ, ਟਕਾ ਪਿੰਨੀ ਕੋ ਰੱਖ ਸਰਾਣੇ। ਚਾਰ ਕਹਾਰ ਬਦਲ ਜਾਣੇ, ਅਦਲ ਬਦਲ ਸੇੜ ਸੇੜ ਕੇ। ਰਵਿਦਾਸ ਬਣੇ ਘੋੜੀ ਚੜਾਣਾ, ਜਿਸ ਘੋੜੀ ਤੂੰ ਪੁੰਨਾ ਆਣਾ, ਜੰਗਲ ਤੇਰਾ ਹੋ ਟਿਕਾਣਾ। ਗੋਪਾਲ ਕੀੜਾ ਤੇਰ ਤੇਰ ਕੇ। ਡਿਉਢਾ ਛੰਦ 21ਵਾਂ। ਮਿਲਿਆ ਜਨਮ ਮੋਲ ਨਾ ਗਵਾ ਚੱਲੀ, ਹੀਰਾ ਹੱਥ ਆਇਆ ਨੈਣੋਂ ਸਟਾ ਚੱਲੀ। ਲੇਖੇ ਇਸ ਨੂੰ ਰਾਮ ਦੇ ਲਾ ਚੱਲੀ, ਰਾਮ ਦੇ ਲਾ ਚੱਲੀ। ਸੱਚ ਵਾਲੇ ਤੀਰਥ ਸੱਚੇ ਵਿੱਚ ਨਾ ਚੱਲੀ। ਲੈ ਲੈ ਸ਼ਬਦ ਗੁਰਾਂ ਕੋਲੋਂ ਤਾਰਦਾ, ਵਿੱਚੋਂ ਦੂਈ ਹੰਕਾਰ ਨੂੰ ਮਾਰਦਾ। ਦਰ ਖੋਲਦਾ ਦਸਵੇਂ ਦਰਬਾਰ ਦਾ, ਦਸਵੇਂ ਦਰਬਾਰ ਦਾ ਪਤਾ ਲੱਗ ਜਾਂਦਾ ਸੱਚੇ ਜੋ ਤਾਰਦਾ। ਬਿਨਾਂ ਨਾਮ ਤੇ ਝਿੜਕਾਂ ਖਾਣੀਆਂ, ਲੇਖਾ ਮੰਗੇ ਅੱਗੇ ਬੈਠਾ ਬਾਣੀਆਂ। ਰੋਣ ਜਾ ਕੇ ਰਾਜੇ ਰਾਣੀਆਂ, ਰਾਜੇ ਰਾਣੀਆਂ। ਧਰਮ ਰਾਜਾ ਪੀੜੇ ਜਿਵੇਂ ਤਿਲ ਕੋਲੂ ਕਾਣੀਆਂ। ਅਬ ਭੁੱਲਿਆ ਤਾਸ ਪਛਤਾਵਣਾ, ਧਰਮ ਰਾਏ ਨੇ ਲੇਖਾ ਸਾਫ ਕਰਾਵਣਾ। ਜਿਨ੍ਹਾਂ ਨੇ ਸੱਚੇ ਨਾਮ ਨੂੰ ਧਿਆਵਣਾ, ਜਿਨ੍ਹਾਂ ਨੇ ਸੱਚੇ ਨਾਮ ਨੂੰ ਧਿਆਵਣਾ। ਬੇਮੁਖ ਰਾਮ ਤੇ ਜਨਮ ਗਵਾ ਗਏ, ਰਾਵਣ ਜੈਸੇ ਲੰਕਾ ਕੋ ਜਲਾ ਗਏ। ਦੁਰਯੋਧਨ ਵਰਗੇ ਹੰਕਾਰ ਕਰਾ ਗਏ, ਹੰਕਾਰ ਕਰਾ ਗਏ। ਲਾਹਨਤ ਵਾਲਾ ਤਵ ਗਲੇ 'ਚ ਪਾ ਗਏ। ਸੁਰਤੀ ਸ਼ਬਦ ਦੇ ਰਖ ਵਿੱਚ ਜੋੜ ਕੇ, ਨਾਮ ਦਾਨ ਬਿਨਾਂ ਨਾ ਅੱਗੇ ਲੋੜ ਕੇ। ਕਾਰੂ ਵਰਗੇ ਗਏ ਜੋੜ ਕੇ, ਗਏ ਜੋੜ ਕੇ। ਅੱਗੇ ਮਿਲਣਾ ਜੋ ਹੱਥੋਂ ਦਿੱਤਾ ਮੋੜ ਕੇ। ਲੋਹਾ ਕਾਠ ਦੇ ਸੰਗ ਤਰ ਜਾਂਦਾ, ਸਿੱਖ ਸਤਿਗੁਰ ਸੰਗ ਤਰਾਂਦਾ। ਗੁਰਾਂ ਬਿਨ ਖਾਲੀ ਜਾਮਦਾ, ਖਾਲੀ ਜਾਮਦਾ। ਮਾਨਸ ਜਨਮ ਜੋ ਬਿਰਥਾ ਗੁਆਮਦਾ। ਸੋਹੰਗ ਸ਼ਬਦ ਕਮਾਉਣੀ ਸਿੱਖ ਜੁਗਤੀ, ਬਿਨਾਂ ਜੁਗਤੀ ਤੇ ਹੋਣੀ ਨਹੀਂ ਮੁਕਤੀ। ਨਾਮ ਬਿਨਾ ਜੂਨਾ ਭੁਗਤੀ, ਜੂਨਾ ਭੁਗਤੀ। ਸਿੱਖ ਸਤਿਗੁਰੂ ਕੋਲ ਜਾ ਕੇ ਨਾਮ ਜੁਗਤੀ। ਪ੍ਰਭਾਤ ਵਕਤ ਉਠ ਨਾਮ ਜਪਾਵਣਾ, ਬਹਿੰਦੇ ਉੱਠਦੇ ਸੁਰਤੀ ਲਗਾਵਣਾ। ਫੇਰ ਨਹੀਂ ਜਨਮ ਆਵਣਾ, ਜਨਮ ਆਵਣਾ। ਰਵਿਦਾਸ ਸੁਰਤੀ ਸ਼ਬਦ ਕਾ ਮਰਮ ਪਾਵਣਾ। ਪ੍ਰਭਾਤ ਵਕਤ ਉਠ ਨਾਮ ਜਪਾਵਣਾ, ਬਹਿੰਦੇ ਉੱਠਦੇ ਸੁਰਤੀ ਲਗਾਵਣਾ। ਫੇਰ ਨਹੀਂ ਜਨਮ ਆਵਣਾ, ਜਨਮ ਆਵਣਾ। ਰਵਿਦਾਸ ਸੁਰਤੀ ਸ਼ਬਦ ਕਾ ਮਰਮ ਪਾਵਣਾ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।